ਜੀ ਗੋਪਾਲ ਕ੍ਰਿਸ਼ਨ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੋ ਤੁਹਾਨੂੰ ਕੋਈ ਆਫਰ ਆਈ ਹੈ। ਇਹ ਮਾਡਲ ਜੋ ਤੁਸੀਂ ਤਿਆਰ ਕਰਦੇ ਹੋ, ਇਹਦੇ ਬਾਰੇ 'ਚ ਤੁਹਾਨੂੰ ਕੋਈ ਗੂਗਲ 'ਤੇ ਮਤਲਬ ਕਿ ਮੈਸੇਜ ਆਇਆ, ਉਹ ਕਿਵੇਂ ਮੈਸੇਜ ਆਇਆ ਅਤੇ ਕੀ ਤੁਸੀਂ ਤਿਆਰ ਕੀਤਾ ਅਤੇ ਹੁਣ ਕਿੱਥੇ ਦੀ ਫਿਰ ਤਿਆਰੀ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ DHIMAN CHANNEL ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਤੁਹਾਡੇ ਜ਼ਰੀਏ ਅਲੱਗ-ਅਲੱਗ ਕਈ ਜਗ੍ਹਾ ਤੱਕ ਇਹ ਮੈਸੇਜ ਜਾਣਾ ਹੈ, ਇਸ ਕਰਕੇ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।
thank you ਜੀ। ਜੀ। Thank you ਜੀ।
ਦੂਸਰੀ ਗੱਲ ਇਹ ਹੈ ਵੀ ਜੋ ਤੁਸੀਂ ਮੈਨੂੰ ਪੁੱਛਿਆ ਹੈ, ਮੈਨੂੰ ਇੱਕ ਫੋਨ ਆਇਆ ਅਤੇ ਉਹਦਾ ਜਦੋਂ ਟਰੂ ਕਾਲਰ 'ਤੇ ਆਉਂਦਾ ਸੀਗਾ ਤਾਂ U P U P U P ਦਾ, Uttar Pradesh ਦਾ ਕਈ ਵਾਰ ਮੈਸੇਜ ਲਿਖੇ ਅਤੇ ਮੈਂ ਚੱਕਦਾ ਨਹੀਂ ਤਾ, ਮੈਂ ਐਵੇਂ ਸੋਚਦਾ ਸੀਗਾ ਵੀ ਪਤਾ ਨਹੀਂ ਫੇਕ ਕਾਲ ਆ।
ਜੀ। ਜੀ।
ਫਿਰ ਮੈਨੂੰ ਇੱਕੋ ਨੰਬਰ 'ਤੇ ਪੰਦਰਾਂ ਵੀਹ ਫੋਨ ਆਏ।
ਅੱਛਾ ਜੀ।
ਲਾਸਟ ਵਿੱਚ ਜਦੋਂ ਮੈਂ ਚੱਕਿਆ ਤਾਂ ਉਹ ਨੰਬਰ 'ਤੇ ਮੇਰੇ ਨਾਲ ਗੱਲਬਾਤ ਹੋਈ ਵੀ ਤੁਸੀਂ ਗੋਪਾਲ ਬੋਲਦੇ ਹੋ?
ਜੀ।
ਅਤੇ ਜਦੋਂ ਮੈਂ ਕਿਹਾ ਹਾਂਜੀ ਦੱਸੋ ਮੈਂ ਕੀ ਕਰ ਸਕਦਾ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ I T C company ਦਾ ਮੈਂ ਐਮ ਡੀ ਅਸ ਅਸਵਰ ਅਲੀ ਬੋਲ ਰਿਹਾ।
ਜੀ।
ਤਾਂ ਮੈਂ ਸਮਝਿਆ ਨਹੀਂ, ਮੈਂ ਕਿਹਾ ਮੈਂ ਇੱਕ ਵਾਰ ਫਿਰ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਤੁਸੀਂ ਪਹਿਲਾਂ ਸਾਡਾ ਇੱਕ ਬ੍ਰਾਂਚ ਹੈ ਚੰਡੀਗੜ੍ਹ, ਤੁਸੀਂ ਉਹਨਾਂ ਲਈ ਮਾਡਲ ਬਣਾਇਆ ਸੀਗਾ ਅਤੇ ਉਹਨਾਂ ਨੇ ਸਾਨੂੰ ਰਿਕਮੈਂਡ ਕੀਤਾ ਹੈ ਵੀ ਅਸੀਂ ਤੁਹਾਨੂੰ ਗੂਗਲ 'ਤੇ ਵੀ ਦੇਖਿਆ, ਤੁਹਾਡੀ ਤੁਸੀਂ ਮਾਡਲ ਪਾਉਂਦੇ ਹੋ ਅਤੇ ਤੁਸੀਂ ਸਾਡੇ ਲਈ ਇੱਕ ਮਾਡਲ ਰੈਡੀ ਕਰਨਾ ਹੈ।
ਜੀ। ਜੀ।
ਅਤੇ ਜਦੋਂ ਮੈਨੂੰ ਉਹਨਾਂ ਨੇ ਕਿਹਾ ਵੀ ਮਾਡਲ ਦਾ ਟੋਪਿਕ ਦੱਸਿਆ ਸਮਾਰਟ ਐਗਰੀਕਲਚਰ, ਮੈਂ ਕਿਹਾ ਕੋਈ ਗੱਲ ਨਹੀਂ ਬਣਾ ਦਾਂਗੇ, ਬਟ ਉਹਨਾਂ ਨੇ ਮੈਨੂੰ ਟਾਈਮ ਚੈਲੰਜਿੰਗ ਟਾਈਮ ਦਿੱਤਾ ਹੈ।
ਜੀ।
ਮੈਂ ਕਿਹਾ ਟਾਈਮ ਇੰਨਾ ਸ਼ੋਰਟ ਦਿੱਤਾ ਹੈ ਸਿਰਫ ਦੋ ਦਿਨ ਦਾ ਹਾਂਜੀ।
ਚੈਲੰਜ ਕਰਕੇ। ਜੀ।
ਅਤੇ ਜਦੋਂ ਮੈਂ ਕੋਈ ਗੱਲ ਨਹੀਂ ਬਣਾ ਦੂੰਗਾ, ਬਟ ਜਦੋਂ ਮੈਂ ਮਾਡਲ ਦਾ ਟੋਪਿਕ ਸਾਰਾ ਮੈਨੂੰ ਪਤਾ ਲੱਗਿਆ, ਉਹਦੀ ਲੈਂਥ, ਲੰਬਾਈ, ਚੌੜਾਈ, ਤਾਂ ਬਹੁਤ ਹੈਰਾਨ ਹੋਣ ਵਾਲੀ ਗੱਲ ਸੀਗੀ ਧੀਮਾਨ ਸਾਹਿਬ, ਕਿਉਂਕਿ ਮਾਡਲ ਦੀ ਲੈਂਥ ਪੰਦਰਾਂ ਫੁੱਟ ਲੰਬਾ ਸੀਗਾ।
ਅੱਛਾ ਜੀ। ਪੰਦਰਾਂ ਫੁੱਟ ਲੰਬਾ।
ਲੰਬਾ।
ਇਹ ਜੋ ਹੁਣ ਇਹ ਤੁਸੀਂ ਤਿਆਰ ਕੀਤਾ ਹੈ, ਇਹ ਟੋਟੇ ਹੈ ਜੋੜ ਕੇ?
ਇਹ ਤੁਸੀਂ ਦੇਖ, ਮੈਂ ਫਿਰ ਲਿਜਾਣਾ ਬਹੁਤ ਮੁਸ਼ਕਿਲ ਸੀਗਾ, ਇਸ ਕਰਕੇ ਮੈਂ ਉਹ ਪੰਦਰਾਂ ਫੁੱਟ ਨੂੰ ਪੰਜ ਭਾਗਾਂ 'ਚ ਵੰਡ ਕੇ ਤਿੰਨ ਤਿੰਨ ਫੁੱਟ ਦੇ ਪੰਜ ਪੀਸ ਕੀਤੇ ਉਸ ਉਹਦੇ ਮਾਡਲ ਦੇ।
ਹਾਂਜੀ। ਜੀ।
ਫਿਰ ਇਹ ਮਾਡਲ ਮੈਂ ਉੱਥੇ ਜਾ ਕੇ ਇਕੱਠੇ ਕਰੂੰਗਾ, ਜੋੜੂੰਗਾ, ਇਹ ਪੂਰਾ ਪੰਦਰਾਂ ਫੁੱਟ ਦਾ ਹੀ ਮਾਡਲ ਬਣੇਗਾ।
ਇਹ ਕਿੱਥੇ ਬੁਲਾਇਆ ਤੁਹਾਨੂੰ ਉਹਨਾਂ ਨੇ?
ਇਹ ਲਖਨਊ।
ਲਖਨਊ।
ਹਾਂਜੀ, ਉੱਥੇ ਉਹਨਾਂ ਦੀ ਕੋਈ
ਐਗਜੀਬਿਸ਼ਨ ਹੋਣਾ।
ਐਗਜੀਬਿਸ਼ਨ ਹੈ, ਸ਼ਾਇਦ ਨੈਸ਼ਨਲ ਲੈਵਲ ਦੀ ਜਾਂ ਇੰਟਰਨੈਸ਼ਨਲ ਲੈਵਲ ਦੀ, ਇਹਦਾ ਇਹਦੇ ਬਾਰੇ ਮੈਨੂੰ ਕੋਈ ਪੱਕਾ ਸ਼ੋਅਰ ਨਹੀਂ, ਬਟ ਐਗਜੀਬਿਸ਼ਨ ਹੈ।
ਜੀ। ਜੀ।
ਤਾਂ ਉੱਥੇ ਫਿਰ ਉਹਨਾਂ ਨੇ ਇਹ ਜਿਹੜਾ ਮੈਂ ਮਾਡਲ ਬਣਾਇਆ ਸਮਾਰਟ ਹੈ।
ਜੀ।
ਇਹਦੇ ਵਿੱਚ ਜਿਹੜਾ ਪੂਰਾ ਇਹਦਾ ਪ੍ਰੋਗਰਾਮਿੰਗ ਹੈ, ਤੁਹਾਡੇ ਫੋਨ ਦੇ ਵਿੱਚ ਕੰਟਰੋਲ ਹੈ ਅਤੇ ਕਈ ਫੰਕਸ਼ਨ ਹੈ ਇਹਦੇ 'ਚ ਧੀਮਾਨ ਸਾਹਿਬ।
ਜੀ। ਅੱਛਾ ਜੀ।
ਇਸ ਮਾਡਲ ਦੇ ਵਿੱਚ ਇਹ ਇਹਦੇ ਦੋ ਪਾਰਟ ਕਣਕ ਦੇ ਆ ਅਤੇ ਦੋ ਪਾਰਟ ਜੀਰੀ ਦੇ ਆ, ਅਤੇ ਦੋਨਾਂ ਦੇ ਵਿੱਚ ਡਿਫਰੈਂਸ ਦਿਖਾਇਆ ਗਿਆ।
ਜੀ।
ਇੱਕ ਸਾਡੀ ਫਲੋਟਿੰਗ ਸਿਸਟਮ ਨਾਲ ਖੇਤੀਬਾੜੀ ਹੁੰਦੀ ਹੈ, ਇੱਕ ਸਾਡਾ ਸਪ੍ਰਿੰਕਲ ਸਿਸਟਮ ਨਾਲ ਹੁੰਦੀ ਹੈ।
ਅੱਛਾ ਜੀ।
ਇਹ ਸਮਝਾਏ ਗਏ ਆ ਵੀ ਕਿਸ ਦੇ ਵਿੱਚ ਫਾਇਦਾ, ਕਿਸ ਦੇ ਵਿੱਚ ਨੁਕਸਾਨ ਹੈ।
ਜੀ।
ਅਤੇ ਉਹੀ ਟੋਪਿਕ ਨੂੰ ਲੈ ਕੇ ਅਸੀਂ ਟੋਪਿਕ ਤਿਆਰ ਕੀਤੇ ਆ। ਫਿਰ ਇਹਦੇ ਵਿੱਚ ਅਸੀਂ ਸਮਾਰਟ ਕਿਆ ਕਿਆ, ਅਸੀਂ ਆਪਣੇ ਐਗਰੀਕਲਚਰ ਨੂੰ ਕਿਵੇਂ ਸਮਾਰਟ ਬਣਾ ਸਕਦੇ ਆ, ਉਹ ਵੀ ਐਡ ਕੀਤਾ।
ਓਕੇ।
ਹਾਂਜੀ।
ਪਾਣੀ ਦੀ ਸੰਭਾਲ ਬਾਰੇ ਵੀ ਹੋਣਾ ਇਹਦੇ 'ਚ?
ਹਾਂਜੀ, ਪਾਣੀ ਦੀ ਸੰਭਾਲ ਬਾਰੇ ਹੈ, ਬਿਜਲੀ ਦੀ ਬੱਚਤ ਬਾਰੇ ਹੈ, ਫਿਰ ਕਿਵੇਂ ਮਿਹਨਤ ਘੱਟ ਮਿਹਨਤ ਨਾਲ ਜ਼ਿਆਦਾ ਖੇਤੀ ਹੁੰਦੀ ਆ, ਉਹਦੇ ਬਾਰੇ ਵੀ ਆ।
ਜੀ। ਓਕੇ।
ਅਤੇ ਫਿਰ ਸੋਲਰ ਸਿਸਟਮ ਵੀ ਹੈ, ਸੋਲਰ ਤੋਂ ਵੀ ਬਿਜਲੀ ਇਹਦੇ ਵਿੱਚ ਲਈ ਗਈ ਹੈ।
ਜੀ। ਜੀ।
ਸੋਲਰ ਤੋਂ ਪੰਪ ਚੱਲਦੇ ਨੇ ਇਹਦੇ ਵਿੱਚ, ਸਪ੍ਰਿੰਕਲ ਫਾਊਂਡਿੰਗ ਵਾਲੇ ਪੰਪ।
ਜੀ। ਅੱਛਾ ਜੀ।
ਅਤੇ ਹੋਰ ਇਹਦੇ ਵਿੱਚ ਡੇ ਨਾਈਟ ਸਿਸਟਮ ਦਾ ਹੈਗਾ। ਫਿਰ ਅਵਾਰਾ ਪਸ਼ੂਆਂ ਸਾਡੀ ਫਸਲ ਖਾ ਜਾਂਦੇ, ਉਹਦੇ ਬਾਰੇ ਵੀ ਸਾਨੂੰ ਪਹਿਲਾਂ ਪਤਾ ਚੱਲੇਗਾ।
ਹਾਂਜੀ।
ਅਤੇ ਫਿਰ ਅੱਗ ਬਾਰੇ ਵੀ ਹੈਗਾ।
ਅੱਛਾ ਜੀ।
ਜੇ ਸਾਡੀ ਫਸਲ ਨੂੰ ਜਿਵੇਂ ਹੁਣ
ਅੱਗ ਲੱਗ ਜਾਂਦੀ ਹੈ ਕਈ ਵਾਰ। ਹੂੰ।
ਕਣਕਾਂ ਪੱਕ ਜਾਂਦੀਆਂ, ਅੱਗ ਲੱਗਣ ਦੇ ਜ਼ਿਆਦਾ ਚਾਂਸਿਸ ਰਹਿੰਦੇ ਆ, ਤਾਂ ਉਸ ਤੋਂ ਸਾਨੂੰ ਪਹਿਲਾਂ ਹੀ ਪਤਾ ਚੱਲ ਜਾਊਗਾ ਅੱਗ ਲੱਗਣ ਤੋਂ ਪਹਿਲਾਂ।
ਜੀ। ਜੀ।
ਇਹਦੇ 'ਚ ਸੈਂਸਰ ਯੂਜ਼ ਕੀਤੇ ਗਏ ਨੇ।
ਅੱਛਾ ਵੀ ਉਹਦਾ ਕਾ ਮਤਲਬ ਕਿ ਅੱਗ ਲੱਗਣ ਦਾ ਪਤਾ ਲੱਗ ਜੂਗਾ ਵੀ ਅੱਗ ਲੱਗਣ ਵਾਲੀ ਹੈ, ਤਾਂ ਉਹਨੂੰ ਕਿਵੇਂ ਬਚਾਉਣਾ।
ਹਾਂਜੀ। ਹਾਂ ਹਾਂਜੀ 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 ਹਾਂ, ਇਹਦੇ ਵਿੱਚ ਇਸ ਤਰ੍ਹਾਂ ਦੇ ਹਾਈ ਕੀ ਕਹਿ ਸਕਦਾ ਮੈਂ ਤੁਹਾਨੂੰ, ਹਾਈ ਲੈਵਲ ਦੇ ਸੈਂਸਰ you use ਕੀਤੇ ਗਏ ਆ ਵੀ ਅੱਗ ਲੱਗਣ ਤੋਂ ਪਹਿਲਾਂ ਹੀ ਉਹ ਮਤਲਬ ਕਿ ਉਹ ਸੈਂਸਰ ਹੀਟ ਨੂੰ ਪਹਿਲਾਂ ਹੀ ਸੈਂਸ ਕਰ ਲੈਂਦੇ।
ਪਹਿਲੇ ਹੀ ਪਕੜ ਕਰ ਲੈਣਾ।
ਹਾਂਜੀ ਹਾਂਜੀ ਅੱਗ ਲੱਗਣ ਦਾ ਬਹੁਤ ਦੂਰ ਦੀ ਗੱਲ, ਉਹ ਮਿੰਟਾਂ ਸਕਿੰਟਾਂ 'ਚ ਹੀਟ ਨੂੰ ਸੈਂਸ ਕਰ ਲਉਂਗੇ, ਇਸ ਤਰ੍ਹਾਂ ਦੇ ਸੈਂਸਰ ਲਗਾਏ ਗਏ ਆ।
ਹੂੰ। ਓਕੇ।
ਹੁਣ ਇਹ ਮਾਡਲ ਮੈਂ ਲੋਡ ਕਰ ਲਏ, ਨਹੀਂ ਤਾਂ ਮੈਂ ਤੁਹਾਨੂੰ ਆਪਰੇਟਿੰਗ ਕਰਕੇ ਦਿਖਾ ਦੇਣੇ ਸੀਗੇ।
ਓਕੇ।
ਬਟ ਜਦੋਂ ਮੈਂ ਉੱਥੇ ਜਾਊਂਗਾ, ਪ੍ਰੈਜੈਂਟ ਕਰੂੰਗਾ, ਤੁਹਾਨੂੰ ਜ਼ਰੂਰ ਇਹਦੇ ਬਾਰੇ ਮੈਂ ਵੀਡੀਓਜ਼ ਜਾਂ ਹੋਰ ਸ਼ੋਰਟ ਤੁਹਾਨੂੰ ਭੇਜੂੰਗਾ।
ਜੀ। ਸੋ ਹੁਣ ਤੁਸੀਂ ਤੁਰ ਰਹੇ ਆ, ਰਾਤ ਦੇ ਗਿਆਰਾਂ ਵੱਜ ਚੁੱਕੇ ਨੇ, ਅਤੇ ਉੱਥੇ ਕਦੋਂ ਪਹੁੰਚੂਗੇ ਅਤੇ ਕਦੋਂ ਤੁਹਾਡਾ ਉੱਥੇ ਇਹ ਐਗਜੀਬਿਸ਼ਨ ਹੈ?
ਹਾਂਜੀ। ਇਹ ਐਗਜੀਬਿਸ਼ਨ ਕੱਲ੍ਹ ਤੋਂ ਸ਼ੁਰੂ ਹੈ ਅਤੇ ਹੁਣ ਅਸੀਂ ਨਿਕਲੂਗੇ ਕੰਟੀਨਿਊ, ਮਤਲਬ I think ਬਾਰਾਂ ਤੋਂ ਤੇਰ੍ਹਾਂ ਚੌਦਾਂ ਘੰਟੇ ਦਾ ਸਫ਼ਰ ਹੈ।
ਜੀ। ਓਕੇ।
ਅਸੀਂ ਕੱਲ੍ਹ ਉੱਥੋਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਐਂਟਰੀ ਕਰਨੀ ਆ,
ਓਕੇ।
ਕੱਲ੍ਹ ਦੁਪਹਿਰੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ।
ਜੀ। ਸੋ ਇਹ ਕਿੰਨੇ ਦਿਨ ਚੱਲੂਗਾ ਫਿਰ ਇਹ?
ਉਹਨਾਂ ਨੇ ਤਾਂ ਮੈਨੂੰ ਉੱਥੇ ਰੁਕਣ ਲਈ ਚਾਰ ਦਿਨ ਕਿਹਾ ਹੈ ਵੀ ਤੁਸੀਂ ਚਾਰ ਦਿਨ ਸਾਡੇ ਕੋਲ ਹੀ ਰਹਿਣਾ, ਵੀ ਮਾਡਲ ਦੀ ਦੇਖ ਰੇਖ, ਪ੍ਰੈਜੀਟੇਸ਼ਨ, ਹੋਰ ਕੋਈ ਫਾਲਟ ਪੈ ਜੇ ਤੁਸੀਂ ਸਾਡੇ ਕੋਲ ਹੀ ਰਹਿਣਾ, ਵੀ ਤੁਹਾਨੂੰ ਕੋਈ ਕਿਸੇ ਕਿਸਮ ਦੀ ਇੱਥੇ ਤੰਗੀ ਨਹੀਂ ਹੋਵੇਗੀ।
ਜੀ। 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 ਜੀ।
ਉਹਨਾਂ ਨੇ ਇੰਨੀ ਵੀ ਇੱਕ ਗੱਲ ਕਹੀ ਹੈ ਵੀ ਤੁਹਾਡਾ ਖਾਣ ਪੀਣ ਤੋਂ ਲੈ ਕੇ ਹਰ ਤਰ੍ਹਾਂ ਦਾ ਖਰਚਾ ਇੱਥੇ ਕੰਪਨੀ ਕਰੇਗੀ।
ਜੀ। ਕੰਪਨੀ ਕਰੇਗੀ ਜੀ।
ਹਾਂਜੀ।
ਸੋ ਬਹੁਤ ਵਧੀਆ ਗੱਲ ਹੈ, ਇਹ ਇੱਕ ਆਪਾਂ ਨੂੰ ਵੀ ਮਾਣ ਵਾਲੀ ਗੱਲ ਹੈ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਜੋ ਪੰਜਾਬ ਨੂੰ ਅੰਨਦਾਤਾ ਵੀ ਕਿਹਾ ਜਾਂਦਾ ਹੈ ਨਾ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਜੋ ਕਣਕ ਹੈ, ਜੀਰੀ ਹੈ, ਪੰਜਾਬ ਦੇ ਵਿੱਚ ਬਹੁਤ ਹੁੰਦੀ ਹੈ, ਇਹਦੇ ਲਈ ਵੀ ਆਪਾਂ ਨੂੰ ਇੱਕ ਫਖਰ ਵਾਲੀ ਗੱਲ ਹੈ।
ਹਾਂਜੀ। ਹਾਂਜੀ। ਬਹੁਤ ਵੱਡੀ ਗੱਲ ਹੈ ਮੇਰੇ ਲਈ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਮੈਂ ਇੱਕ ਛੋਟੇ ਜਿਹੇ ਕਸਬੇ 'ਚ ਰਹਿੰਦਾ, ਕੁਰਾਲੀ ਸ਼ਹਿਰ ਹੈ ਕਸਬਾ, ਹੁਣ ਤਾਂ ਸ਼ਹਿਰ ਹੀ ਬਣ ਚੱਲਿਆ, ਚੰਡੀਗੜ੍ਹ ਦੇ ਨਾਲ ਲੱਗਦਾ ਹੈ।
ਜੀ ਬਿਲਕੁਲ।
ਮੇਰੇ ਲਈ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਇੱਥੇ ਚੁਣਿਆ ਗਿਆ ਹੈ ਅਤੇ ਮੈਂ ਆਪਣੇ ਕੁਰਾਲੀ ਸ਼ਹਿਰ ਦਾ ਨਾਂ ਉੱਚਾ ਕਰੂੰਗਾ।
ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਬਹੁਤ ਬਹੁਤ ਮੁਬਾਰਕਾਂ, ਸਾਡੇ ਵੱਲੋਂ ਬੜੀਆਂ ਸ਼ੁਭ ਕਾਮਨਾਵਾਂ ਨੇ ਕਿ ਤੁਹਾਡਾ ਇਹ ਜੋ ਮਾਡਲ ਤੁਸੀਂ ਬਣਾਇਆ ਪੂਰਾ ਤਰੱਕੀਆਂ 'ਤੇ ਜਾਵੇ, ਫਸਟ ਆਵੇ, ਸਾਰਿਆਂ ਨੂੰ ਇਹਦੀ ਸਮਝ ਲੱਗੇ ਅਤੇ ਜੋ ਤੁਸੀਂ ਬਣਾਇਆ, ਜੋ ਤੁਸੀਂ ਆਪਣੇ ਦਿਮਾਗ ਨਾਲ ਬਣਾਇਆ, ਬਹੁਤ ਵਧੀਆ ਤਰੀਕੇ ਨਾਲ ਬਣਾਇਆ, ਜੋ ਤੁਸੀਂ ਗੱਲਾਂ ਦੱਸੀਆਂ ਨੇ।
ਠੀਕ। ਹਾਂਜੀ। ਹਾਂਜੀ।
ਸੋ ਸਾਡੇ ਵੱਲੋਂ ਬੜੀਆਂ ਸ਼ੁਭ ਕਾਮਨਾਵਾਂ ਨੇ।
ਠੀਕ ਹੈ, ਧੰਨਵਾਦ ਜੀ, ਸ਼ੁਕਰੀਆ ਇੱਕ ਵਾਰ ਫੇਰ ਤੁਹਾਡਾ DHIMAN CHANNEL ਦਾ ਧੰਨਵਾਦ ਹੈ, ਤੁਸੀਂ ਇੱਥੇ ਪਹੁੰਚੇ ਹੈ। ਮੇਰਾ ਮੈਸੇਜ, ਮੇਰੇ ਮਾਡਲ ਦਾ ਮੈਸੇਜ ਤੁਸੀਂ ਹਰ ਇੱਕ ਵਰਲਡ ਦੇ ਵਿੱਚ ਪਹੁੰਚਾਉਂਗੇ, ਮੈਨੂੰ ਬਹੁਤ ਖੁਸ਼ੀ ਹੈ। ਤੁਹਾਡਾ ਵੀ ਮੇਰੇ ਵੱਲੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ।
ਜੀ, thank you ਜੀ।
Thank you very much.